Samana ਸਦਰ ਪੁਲਿਸ ਵੱਲੋਂ ਕਥਿਤ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਧਨੇਠਾ ਦੇ ਨਜ਼ਦੀਕ ਪੈਟਰੋਲਿੰਗ ਕੇ ਦੌਰਾਨ, ਜਿਹੜੇ ਜਿਹੜੇ ਕਿ ਕਿਸਾਨਾਂ ਦੇ ਟਰੈਕਟਰ ਟਰਾਲੀਆਂ ਚੋਰੀ ਕਰਦੇ ਸੀ। ਇਸ ਦੇ ਬਾਰੇ ਜਾਣਕਾਰੀ ਥਾਣਾ ਸਦਰ ਦੇ ਇੰਚਾਰਜ ਅਵਤਾਰ ਸਿੰਘ ਵੱਲੋਂ ਦਿੱਤੀ ਗਈ। ਉਹਨਾਂ ਨੇ ਦੱਸਿਆ ਕਿ ਧਨੇਠਾ ਕੇ ਨਜ਼ਦੀਕ ਸੂਚਨਾ ਮਿਲਣ ਤੇ ਅਸੀਂ ਉੱਥੇ ਨਾਕਾ ਲਾਇਆ ਤੇ ਕਥਿਤ ਵਿਅਕਤੀ ਕਾਬੂ ਆਏ। ਇਹਨਾਂ ਤੋਂ ਇੱਕ ਚੋਰੀ ਕੀਤਾ ਟਰੈਕਟਰ ਅਤੇ ਹੋਰ ਸਮਾਨ ਵੀ ਬਰਾਮਦ ਹੋਇਆ ਹੈ। ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਜਾਂਚ ਸ਼ੁਰੂ ਕੀਤੀ ਗਈ। ਇਨਕਾ ਪਿਛਲਾ ਰਿਕਾਰਡ ਵੀ ਅਪਰਾਧਿਕ ਹੈ। ਇਹ ਖਬਰ ਕਰੀਬ ਚਾਰ ਵਜੇ ਕਵਰ ਕੀਤੀ ਗਈ।
ਭੋਲਾ ਸਿੰਘ ਜੀ। ਬਸ ਇੱਥੇ ਹੀ ਕੀਤੀ ਸੀ ਜੀ, ਗਲਤੀ ਹੋ ਗਈ ਜੀ ਬਸ।
ਹੈਂ?
ਨਹੀਂ ਜੀ, ਬਸ ਗਲਤੀ ਹੋ ਗਈ ਜੀ।
ਹੈ?
ਇੱਕੋ ਪਰਚਾ ਜੀ ਬਸ, ਉਹ ਕੋਈ ਮੇਰੇ ਰਿਸ਼ਤੇਦਾਰ ਦਾ ਟਰੈਕਟਰ ਸੀ ਜੀ।
ਖਲਕਾਂ ਪਿੰਡ।
ਹਾਂ।
ਸਰ, ਕੋਈ ਨਹੀਂ ਕੀਤੀ, ਇਹੋ ਹੀ ਗਲਤੀ ਹੋਈ ਹੈ ਸਰ। ਟਰਾਲੀ ਜੀ ਆਪਣੇ ਹਲਕੇ 'ਚੋਂ ਜੀ, ਸ਼ੁਤਰਾਣੇ ਹਲਕੇ 'ਚੋਂ, ਮੇਰੇ ਪਿੰਡ ਤੋਂ ਹੀ ਜੀ। ਖਰ ਸਰ, ਬਸ ਗਲਤੀ ਹੋ ਗਈ।
ਸਾਡੇ ਮਾਨਯੋਗ ਐਸਐਸਪੀ ਸਾਹਿਬ ਅ, ਸ੍ਰੀ ਵਰੁਣ ਸ਼- ਸ਼ਰਮਾ ਜੀ, ਐਸਐਸਪੀ ਸਾਹਿਬ ਪਟਿਆਲਾ ਵੱਲੋਂ ਡਾਇਰੈਕਸ਼ਨ ਦਿੱਤੀ ਹੋਈ ਸੀ ਕਿ ਜਿਹੜੇ ਮਾੜੇ ਅਨਸਰ ਨੇ ਜੋ ਆਪਣੇ ਚੋਰੀਆਂ ਕਰਨ ਦੇ ਆਦੀ ਨੇਗੇ, ਉਸ ਸੰਬੰਧੀ ਸਾਨੂੰ ਇੱਕ ਗੁਪਤ ਸੂਚਨਾ ਮਿਲੀ ਸੀਗੀ ਕਿ ਮਿਤੀ ਸਾਡੇ ਇੱਕ ਮਿਤੀ ਛੇ ਇੱਕ ਦੋ ਹਜ਼ਾਰ ਤੇਈ ਨੂੰ ਆਪਣੇ ਚੌਵੀ ਨੂੰ ਇੱਕ ਮੁਕੱਦਮਾ ਦਰਜ ਹੋਇਆ ਸੀ ਕਾਸਮਪੁਰ ਤੋਂ, ਜਿਸ ਸੰਬੰਧ ਵਿੱਚ ਸਾ- ਉਸ ਮੁਕੱਦਮੇ ਦੇ ਵਿੱਚ ਇੱਕ ਟਰੈਲੀ ਗਲੀ ਦੇ ਵਿੱਚੋਂ ਚੋਰੀ ਕਰਕੇ ਲੈ ਗਏ ਸੀਗੇ ਅਮੀਰ ਸਿੰਘ ਨਾਂ ਦੇ ਵਿਅਕਤੀ ਦੀ, ਤੇ ਉਸ ਸੰਬੰਧੀ ਅਸਾਂ ਅਸੀਂ ਪੂਰੀ ਨਿਗਰਾਨੀ ਰੱਖੀ ਹੋਈ ਸੀਗੀ। ਤੇ ਕੁਝ ਸਾਨੂੰ ਸੂਚਨਾ ਮਿਲੀ ਮਿਤੀ ਬਾਈ ਦੀ ਤਰੀਕ ਨੂੰ ਕਿ ਇੱਕ ਟਰੈਲੀ ਜਿਹੜੀ ਚੰ- ਅਹ ਚੰਚਲ ਪਿੰਡ ਜ- ਅਹ ਥਾਣਾ ਸ਼ੁਤਰਾਣਾ ਤੋਂ ਇਹਨਾਂ ਨੇ ਚੋਰੀ ਕਰਕੇ ਇਹ ਵੇਚਣ ਲਈ ਕਿਤੇ ਜਾ ਰਹੇ ਸੀਗੇ। ਉਸ ਸੰਬੰਧੀ ਅਸੀਂ ਪਿੰਡ ਢੈਂਟਲ ਕੋਲੇ ਨਾਕਾਬੰਦੀ ਕੀਤੀ ਹੋਈ ਸੀ। ਨਾਕੇਬੰਦੀ ਦੌਰਾਨ ਧਨੇਠਾ, ਸੌਰੀ, ਧਨੇਠਾ, ਸੌਰੀ ਸੌਰੀ, ਕੱਟ ਗਈ।
ਟੈਂਟਰੀ ਧਨੇਠਾ? ਕੋਈ ਨਹੀਂ। ਹਾਂ, ਕੋਈ ਧਨੇਠੇ ਤੋਂ।
ਹਾਂ, ਧਨੇਠੇ ਦੇ ਕੋਲੇ ਅਸੀਂ ਨਾਕਾਬੰਦੀ ਕੀਤੀ ਹੋਈ ਸੀਗੀ। ਉਸ ਨਾਕਾਬੰਦੀ ਦੇ ਦੌਰਾਨ, ਠੀਕ ਹੈ ਨਾ, ਜਦੋਂ ਇਹਨਾਂ ਤੋਂ ਸਖਤੀ ਨਾਲ ਪੁੱਛਗਿੱਛ ਕੀਤੀ ਤੇ ਇਹਨਾਂ ਨੇ ਦੱਸਿਆ ਵੀ ਅਸੀਂ ਰਾਤ ਨੂੰ ਅਸੀਂ ਮਿਤੀ ਇੱਕੀ ਦੀ ਦਰ- ਰਾਤ ਨੂੰ ਅਸੀਂ ਦਰਮਿਆਨੀ ਰਾਤ ਨੂੰ ਅਸੀਂ ਇਹ ਪਿੰਡ ਅ, ਚੰਚੜਵਾਲ, ਥਾਣਾ ਸ਼ੁਤਰਾਣਾ, ਜ਼ਿਲ੍ਹਾ ਆਪਣੇ ਪਤ ਜਸ਼ਨ ਆਪਣੇ ਤਹਿਸੀਲ ਪਾਤੜਾਂ ਦੇ ਵਿੱਚੋਂ ਚੋਰੀ ਕੀਤੀ ਹੈ। ਉਸ ਸੰਬੰਧ ਵਿੱਚ ਜਦੋਂ ਇਹਨਾਂ ਨਾਲ ਡੂੰਘਾਈ ਨਾਲ ਪੁੱਛਗਿੱਛ ਕੀਤੀ ਤੇ ਇਹਨਾਂ ਨੇ ਦੱਸਿਆ ਵੀ ਕੁਝ ਦਿਨ ਪਹਿਲਾਂ ਅਸੀਂ ਨਿਆਲ ਅ, ਦੇ ਪ- ਪਿੰਡ ਤੋਂ ਵੀ ਅਸੀਂ ਇੱਕ ਟਰੈਕਟਰ, ਆਇਸ਼ਰ ਟਰੈਕਟਰ ਚੋਰੀ ਕੀਤਾ ਸੀਗਾ। ਉਸ ਸੰਬੰਧੀ ਜੋ ਟਰੈਕਟਰ ਇਹਨਾਂ ਨੇ ਚੋਰੀ ਕੀਤਾ ਸੀ, ਅਸੀਂ ਨੇ ਉਹ ਵੀ ਰਿਕਵਰ ਕਰਵਾ ਲਿਆ।
ਇਹ ਚੋਰੀਆਂ ਜਿਹੜੀ ਕਰਦੇ ਸੀ ਕਿਸਾਨਾਂ ਦਾ ਸਮਾਨ, ਟਰੈਕਟਰ, ਟਰਾਲੀਆਂ, ਹੋਰ ਵੀ ਕੁਝ ਕਰਦੇ ਸੀ?
ਇਹ ਜੋ ਟਰੈਕਟਰ ਟਰਾਲੀਆਂ ਕਿਸਾਨ ਆਪਣੇ ਜ਼ਿਮੀਂਦਾਰ ਜੋ ਅ, ਗਲੀ ਦੇ ਵਿੱਚ ਆਪਾਂ ਅ, ਲਾ ਕੇ ਰਾਤ ਨੂੰ ਘਰ ਸੌਂ ਜਾਂਦੇ ਆ, ਤੇ ਇਹ ਰਾਤ ਨੂੰ ਉਸ ਆਪਣੇ ਛੋਟਾ ਇੱਕ ਇਹਨਾਂ ਨੇ ਹਾਥੀ ਖਰੀਦਿਆ ਹੋਇਆ, ਅਸੀਂ ਉਸ ਦੀ ਵੀ ਪੜਤਾਲ ਕਰ ਰਹੇ ਹਾਂ। ਉਹ ਵੀ ਬੈਂਕ ਤੋਂ ਇਹਨਾਂ ਨੇ ਅ, ਕਿਸੇ ਨੇ ਲੋਨ ਕਰਕੇ ਲਿਆ ਹੋਇਆ, ਪਰ ਬੈਂਕ ਨੇ ਅੱਗੇ ਲੋਨ ਇਹਨਾਂ ਨੇ ਭਰਿਆ ਨਹੀਂ ਹੈਗਾ, ਤੇ ਉਸ ਦੇ ਮਗਰ ਇਹ ਚੋਰੀ ਅ, ਪਾ ਪਾ ਕੇ ਟਰਾਲੀ ਨੂੰ, ਚੋਰੀ ਕਰਕੇ ਟਰਾਲੀ ਨੂੰ।
ਇਹ ਜਿਹੜੇ ਕਥਿਤ ਜੋ ਫੜੇ ਆ ਮੁੰਡੇ ਜੋ ਨੂੰ ਮੁਲਜ਼ਮ ਹੈ, ਇਹ ਹੈ ਕਿੱਥੇ ਦੇ ਰਹਿਣ ਵਾਲੇ?
ਇੱਕ ਹੈਗਾ ਦਲਵੀਰ ਸਿੰਘ ਹੈਗਾ, ਇਹ ਬਾਜੀਗਰਾ ਕਾਸਟ ਤੋਂ, ਤੇ ਇਹ ਹੈਗਾ ਖੜਕਾ ਕਲਾਂ, ਜ਼ਿਲ੍ਹਾ ਕੈਥਲ, ਸਟੇਟ ਹਰਿਆਣਾ ਦਾ। ਇੱਕ ਭੋਲਾ ਸਿੰਘ ਹੈਗਾ, ਇਹ ਮੌਜੀ ਵਾਲਾ ਪਿੰਡ ਹੈਗਾ, ਜ਼ਿਲ੍ਹਾ ਮਾਨਸਾ ਦੇ ਵਿੱਚ, ਥਾਣਾ ਧਰਮਕੋਟ ਦਾ।
ਇਹ ਦੋਨੇ ਵਿਅਕਤੀ ਨੇਗੇ, ਠੀਕ ਹੈ ਨਾ। ਬਾਕੀ ਹਲੇ ਸਾਡੀ ਹੋਰ ਇਸ ਸੰਬੰਧੀ ਡੂੰਘਾਈ ਨਾਲ ਤਫਤੀਸ਼ ਹਲੇ ਸਾਡੀ ਜਾਰੀ।
ਇਹ ਕਿਸਾਨਾਂ ਨੂੰ ਹੀ ਸਮਾਨ ਦਾ ਨਿਸ਼ਾਨਾ ਬਣਾਉਂਦੇ ਸੀ?
ਇਹ ਕਿਸਾਨਾਂ ਨੂੰ ਹੀ ਬ- ਜ਼ਿਆਦਾਤਰ ਜੋ ਹਾਲੇ ਤੱਕ ਤਫਤੀਸ਼ ਦੇ ਦੌਰਾਨ ਆਇਆ ਵੀ ਹਜੇ ਕਿਸਾਨਾਂ ਨੂੰ ਇਹ ਜਿਹੜੇ ਗਲੀ ਦੇ ਵਿੱਚ ਲਵਾਰਸ ਆਪਾਂ ਖੜਾ ਜਾਂਦੇ ਹਾਂ, ਆਪਾਂ ਘਰ ਜਾ ਕੇ ਸੌਂ ਜਾਂਦੇ ਹਾਂ, ਗਲੀ ਦੇ ਵਿੱਚ ਲਾ ਕੇ ਟਰੈਕਟਰ ਟਰਾਲੀਆਂ, ਤੇ ਇਹ ਉਹਨਾਂ ਨੂੰ ਹੀ ਜ਼ਿਆਦਾਤਰ ਚੋਰੀ ਕਰਕੇ, ਹਿੱਟ ਕਰਕੇ, ਠੀਕ ਹੈ ਨਾ, ਅੱਗੇ ਵੇਚ ਦਿੰਦੇ ਸੀ।
ਹੁਣ ਤੱਕ ਦੀ ਤਹਿਕੀਕਾਤ ਦੇ ਵਿੱਚ ਕਿੰਨੇ ਕੁ ਪਹਿਲਾਂ ਕਿਸ ਕਿਸ ਕੇਸਾਂ 'ਚ ਇਹ ਸ਼ਾਮਿਲ ਹੈ ਇਹਨਾਂ ਦੇ?
ਹਾਲ ਤੱਕ ਇਹਨਾਂ ਦੇ ਜਿਹੜੀ ਪੁੱਛਗਿੱਛ ਦੇ ਦੌਰਾਨ ਅ, ਦੋ ਦੋ ਤਿੰਨ ਟਰੈਕਟਰ ਹੋਰ ਆਏ ਨੇਗੇ, ਜੇ ਉਹ ਇਹਨਾਂ ਦੇ ਕਿਸਾਨਾਂ ਦਾ ਆਪਣੇ ਅ, ਕਈਆਂ ਤੋਂ ਬੈਂਕਾਂ ਵਾਲੇ ਜੋ ਜੋ ਡਿਫਾਲਟਰ ਟਰੈਕਟਰ ਹੁੰਦੇ ਸੀਗੇ, ਠੀਕ ਆ, ਬੈਂਕਾਂ ਨਾਲ ਫਰਾਡ ਉਹ ਕਰਦੇ ਸੀਗੇ ਤੇ ਅੱਗੇ ਇਹ ਟਰੈਕਟਰ ਨੂੰ ਨਗਦ ਕੈਸ਼ ਤੇ ਵੇਚ ਦਿੰਦੇ ਸੀਗੇ। ਉਸ ਸੰਬੰਧੀ ਵੀ ਹਲੇ ਸਾਡੀ ਉਸ ਗੱਲ ਤੇ ਤਹਿਕੀਕਾਤ ਜਾਰੀ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.